ਹਾਂਜੀ, First Choice channel ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ, ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਸਮੇਂ ਤੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਜਿੰਨੇ ਵੀ ਤੁਹਾਨੂੰ ਸੂਟ ਦਿਖਾਵਾਂਗੇ, ਸਾਰੇ ਸੂਟ ਆ ਜਿਹੜੇ ਉਹ ਬਰਬਰੀ ਦੇ ਵਿੱਚ ਰਹਿਣਗੇ ਔਰ ਦੁਪੱਟਿਆਂ ਨਾਲ ਰਹਿਣਗੇ ਤੇ ਪ੍ਰਾਈਸ ਹਰ ਇੱਕ ਸੂਟ ਦੀ ਇੱਕੀ ਸੌ ਸੱਤਰ ਰੁਪਏ ਰਹੂਗੀ, ਠੀਕ ਹੈ ਜੀ। ਲਓ ਜੀ, ਪਹਿਲਾ ਸੂਟ ਦੇਖੋ, ਬਲੈਕ ਕਲਰ ਦੇ ਵਿੱਚ ਹੈਗਾ, ਬੜਾ ਹੀ ਪਿਆਰਾ ਜਿਹਾ ਸੂਟ ਹੈ। ਸ਼ਰਟ ਮਿਲੂਗਾ ਜੀ ਤੁਹਾਨੂੰ ਬਰਬਰੀ ਦਾ, ਠੀਕ ਹੈ, ਤੇ ਫਰੰਟ ਤੇ ਸਾਰੇ ਤੇ ਤੁਹਾਨੂੰ ਇਸ ਤਰ੍ਹਾਂ ਕਰਕੇ ਮੋਤੀ ਵਰਕ ਮਿਲੂਗਾ। ਦੂਰ ਦੂਰ ਫਲਾਵਰਸ ਨੇ ਜਿਹੜੇ, ਉਹਨਾਂ ਨੂੰ ਹਾਈਲਾਈਟ ਕੀਤਾ ਹੋਇਆ ਮੋਤੀ ਵਰਕ ਦੇ ਨਾਲ, ਠੀਕ ਹੈ ਜੀ। ਤੇ ਨੈਕਸਟ ਹੈ ਇਹ ਇਹਦੀ ਸਲਵਾਰ, ਢਾਈ ਮੀਟਰ ਦੀ ਸਲਵਾਰ ਮਿਲੂਗੀ, ਬਹੁਤ ਪਿਆਰੀ ਜੀ ਮਸਲੀਨ ਦੇ ਵਿੱਚ ਸਲਵਾਰ ਮਿਲੂਗੀ ਜੀ, ਠੀਕ ਹੈ। ਤੇ ਟੈਬੀ ਦਾ ਦੁਪੱਟਾ ਆ ਲਓ। ਲਓ ਜੀ, ਪੈਚ ਲੱਗਿਆ ਹੋਇਆ ਇਹਦੇ ਤੇ ਇਦਾਂ, ਠੀਕ ਹੈ, ਸ਼ਰਟ ਨਾਲ ਦਾ ਪੈਚ ਆ ਪੱਲੇ ਤੇ, ਤੇ ਫੋਰ ਸਾਈਡ ਤੁਹਾਨੂੰ ਲੇਸ ਮਿਲੂਗੀ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਇੱਕੀ ਸੌ ਸੱਤਰ ਰੁਪਏ। ਮੈਂ ਤੁਹਾਨੂੰ ਨੀਚੇ ਰੱਖ ਕੇ ਦਿਖਾ ਦਿੰਨੀ ਆ ਕਿ ਇਹਦੀ ਲੁੱਕ ਕਿਸ ਤਰ੍ਹਾਂ ਦੀ ਆਉਣੀ ਹੈ ਜਦੋਂ ਤੁਸੀਂ ਇਹ ਸੂਟ ਨੂੰ ਬਣਾਉਣਾ। ਲਓ ਜੀ, ਇਦਾਂ ਦਾ ਸੂਟ ਬਣ ਕੇ ਰੈਡੀ ਹੋਣਾ, ਬਲੈਕ, ਬਹੁਤ ਪਿਆਰਾ ਲੱਗਦਾ ਜੀ ਸੂਟ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਪ੍ਰਾਈਸ ਇੱਕੀ ਸੌ ਸੱਤਰ। ਲਓ ਜੀ, ਅਗਲਾ ਕਲਰ ਦੇਖੋ ਇਹਦੇ 'ਚ, ਇਹ ਵਾਲਾ ਕਲਰ ਹੈ, ਠੀਕ ਹੈ ਜੀ, ਮਜੰਟਾ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਮੈਨੂੰ ਲੱਗਦਾ ਤੁਸੀਂ ਇਸ ਤਰ੍ਹਾਂ ਹੀ ਦੇਖ ਸਕਦੇ ਹੋ ਇਹਨੂੰ। ਸਾਰਾ ਖੋਲੂੰਗੀ ਤਾਂ ਫਿਰ ਇਹ ਖਲਾਰਾ ਬਾਹਲਾ ਪਊਗਾ।
ਸਹੀ ਹੈ, ਸਹੀ ਕਲਰ ਹੈ।
ਬਹੁਤ ਸੋਹਣਾ ਆ ਰਿਹਾ ਇਹਦਾ ਕਲਰ। ਤੇ ਮਸਲੀਨ ਦੇ ਵਿੱਚ ਇਹ ਵਾਲੀ ਤੁਹਾਨੂੰ ਸਲਵਾਰ ਮਿਲਣੀ ਹੈ ਔਰ ਮਸਲੀਨ ਬਹੁਤ ਜ਼ਿਆਦਾ ਸੋਹਣੀ ਹੈ। ਇਹਦੇ ਤੇ ਲਾਈਨਿੰਗ ਲੱਗੂਗੀ, ਇਹ ਵਾਲੇ ਤੇ ਲਾਈਨਿੰਗ ਲਾਉਣੀ ਤੁਹਾਡੀ ਮਰਜ਼ੀ ਹੈ, ਠੀਕ ਹੈ। ਵੈਸੇ ਲਾਈਨਿੰਗ ਜੇ ਫਰੰਟ ਫਰੰਟ ਦੇ ਗੋਡਿਆਂ ਤੇ ਲਾ ਲਓ ਤਾਂ ਬਹੁਤ ਵਧੀਆ ਗੈਟਅਪ ਆਉਂਦੀ ਹੈ ਫਿਰ ਇਹਦੀ। ਬਹੁਤ ਪਿਆਰਾ, ਇੰਨਾ ਸੌਫਟ ਕੱਪੜਾ ਹੈਗਾ। ਇਹ ਵਾਲੀ ਸਲਵਾਰ ਹੈ ਲਾਈਟ ਕਲਰ ਦੀ, ਗਰਮੀਆਂ ਦੇ ਅਕੋਰਡਿੰਗਲੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ। ਤੇ ਦੁਪੱਟਾ ਜਿਹੜਾ ਉਹਦੇ ਤੇ ਵੀ ਉਦਾਂ ਹੀ ਪੈਚ ਲੱਗਿਆ, ਮੈਂ ਤੁਹਾਨੂੰ ਕੱਢ ਕੇ ਦਿਖਾ ਦਿੰਨੀ ਆ। ਲਓ, ਵਿੱਚੋਂ ਸਾਰਾ ਦੁਪੱਟਾ ਜਿਹੜਾ ਉਹ ਕਰੀਮ ਕਲਰ ਦੇ ਵਿੱਚ ਰਹੂਗਾ, ਠੀਕ ਹੈ ਜੀ। ਆਹ ਵਾਲੀ ਲੁੱਕ ਆ ਦੁਪੱਟੇ ਦੀ ਤੇ ਫੋਰ ਸਾਈਡ ਲੇਸ ਮਿਲੂਗੀ। ਬਰਬਰੀ ਦਾ ਪੈਚ ਲੱਗਿਆ ਹੋਇਆ, ਸ਼ਰਟ ਦੇ ਨਾਲ ਦਾ ਪੈਚ ਲੱਗਿਆ ਹੋਇਆ ਤੇ ਸਲਵਾਰ ਦੇ ਨਾਲ ਦੀ ਦਾ ਦੁਪੱਟਾ ਜਿਹੜਾ ਉਹ ਕਰੀਮ ਕਲਰ ਦਾ ਰਹੂਗਾ, ਠੀਕ ਹੈ ਜੀ। ਲਓ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਨੈਕਸਟ ਹੈ ਫਰੋਜੀ ਕਲਰ ਦੇ ਵਿੱਚ, ਲਓ ਜੀ, ਬੜਾ ਪਿਆਰਾ ਜਿਹਾ ਫਰੋਜੀ ਹੈਗਾ। ਪਤਾ ਨਹੀਂ ਵੀਡੀਓ 'ਚ ਕਿਹੋ ਜਿਹਾ ਆ ਰਿਹਾ, ਪਰ ਸਹੀ ਆ ਰਿਹਾ, ਮਿੱਠਾ ਜਿਹਾ ਕਲਰ ਹੈ।
ਸਹੀ ਸਹੀ ਆਈ ਜਾਂਦਾ, ਸਹੀ ਹੈ।
ਨੇੜੇ ਕਰਕੇ ਦਿਖਾ ਦੇ ਵੀ ਆਹ ਵਾਲਾ ਵਰਕ ਬਹੁਤ ਸੋਹਣਾ ਵਰਕ ਹੋਇਆ ਹੋਇਆ, ਬੜਾ ਪਿਆਰਾ ਜਿਹਾ ਕਲਰ ਹੈ। ਤੇ ਬਰਬਰੀ ਦੇ ਵਿੱਚ ਸ਼ਰਟ ਸ਼ਰਟ ਮਿਲੂਗਾ, ਮਸਲੀਨ ਦੇ ਵਿੱਚ ਸਲਵਾਰ ਮਿਲੂਗੀ। ਫਿਰ ਵੀ ਮੈਂ ਇੱਕ ਵਾਰ ਨਾ ਤੁਹਾਨੂੰ ਚੰਗੀ ਤਰ੍ਹਾਂ ਦੱਸਦਾ ਕਿ ਨਾਪ ਇਹਦਾ ਮੇਰਾ ਖਿਆਲ ਢਾਈ ਹੋਈ ਹੋਊਗੀ, ਢਾਈ
ਮਿੰਟ ਹੂੰ,
ਢਾਈ।
ਢਾਈ।
ਲਓ ਜੀ, ਤੇ ਨੈਕਸਟ ਹੈ ਇਹਦਾ ਇਹ ਵਾਲਾ ਦੁਪੱਟਾ। ਦੁਪੱਟਾ ਵਿੱਚੋਂ ਰਹੂਗਾ ਜੀ ਸਾਰਾ ਫਰੋਜ਼ੀ ਸਲਵਾਰ ਦੇ ਨਾਲ ਦਾ ਹੀ। ਲਓ ਲਓ ਜੀ, ਇਹ ਵਾਲਾ ਦੁਪੱਟਾ ਹੈ, ਵਿੱਚੋਂ ਤਾਂ ਫਰੋਜ਼ੀ ਹੈ ਸਾਰਾ, ਟੈਬੀ ਦਾ ਦੁਪੱਟਾ ਹੈ ਔਰ ਪੱਲਿਆਂ ਦੇ ਉੱਪਰ ਇਹ ਵਾਲਾ ਬਰਬਰੀ ਦਾ ਪੈਚ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬੇਫਿਕਰ ਹੋ ਕੇ ਸੂਟ ਬਾਈ ਕਰ ਸਕਦੇ ਹੋ, ਟੈਨਸ਼ਨ ਲੈਣ ਦੀ ਲੋੜ ਨਹੀਂ, ਵਧੀਆ ਚੀਜ਼ ਆਊਗੀ ਤੁਹਾਡੇ ਕੋਲੇ। ਲਓ ਜੀ, ਅਗਲਾ ਕਲਰ ਦੇਖੋ, ਬਹੁਤ ਸੋਹਣਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਲਓ, ਇਹ ਵਾਲਾ ਸ਼ਰਟ ਹੈਗਾ, ਸਕਾਈ ਬਲੂ ਜਿਹਾ ਕਲਰ ਹੈਗਾ ਇਹਦਾ, ਬਹੁਤ ਸੋਹਣਾ ਜਿਹਾ ਕਲਰ ਹੈ, ਜਮਾ ਸਹੀ ਆ ਰਿਹਾ ਤੁਹਾਡੇ ਕੋਲੇ।
ਜਮਾਂ ਸਹੀ ਆਈ ਜਾਂਦਾ, ਕਲਰ ਸਹੀ ਆਈ ਜਾਂਦਾ।
ਢਾਈ ਮੀਟਰ ਦੀ ਇਹ ਵਾਲੀ ਸਲਵਾਰ ਮਿਲੂਗੀ ਤੇ ਨਾਲ ਦੁਪੱਟਾ ਜਿਹੜਾ ਉਹ ਤੁਹਾਨੂੰ ਮਿਲਣਾ ਹੈਗਾ ਟੈਬੀ ਦੇ ਵਿੱਚ। ਲਓ ਜੀ, ਇਹ ਵਾਲਾ ਸਾਰਾ ਦੁਪੱਟਾ ਰਹੂਗਾ ਔਰ ਪੱਲਿਆਂ ਤੇ ਤੁਹਾਨੂੰ ਇਹ ਪੈਚ ਮਿਲਣਗੇ ਸ਼ਰਟ ਦੇ ਨਾਲ ਦੇ। ਠੀਕ ਹੈ ਜੀ। ਲਓ ਜੀ, ਕਲਰ ਬਹੁਤ ਸੋਹਣਾ, ਕਲਰ ਨੋਟ ਕਰਦੇ ਜਾਇਓ ਤੁਸੀਂ। ਤੇ ਅਗਲਾ ਦੇਖੋ ਤੁਸੀਂ, ਲਓ ਜੀ, ਇਹ ਵਾਲਾ ਕਲਰ ਹੈ, ਦੇਖੋ ਇਹ ਬੜਾ ਸੋਹਣਾ ਜਿਹਾ ਕਲਰ ਹੈ, ਅੱਖਾਂ ਨੂੰ ਖਾਣ ਜੀ ਵਾਲਾ ਤਾਂ ਹੈ ਨਹੀਂਗਾ,
ਬਸ ਇੱਥੇ ਸਹੀ ਹੈ।
ਅੱਛਾ ਲੱਗ ਰਿਹਾ ਕਲਰ, ਬਹੁਤ ਪਿਆਰਾ ਲੱਗ ਰਿਹਾ। ਦੇਖ ਲਓ, ਪੈਰਟ ਮਹਿੰਦੀ ਜਿਹਾ ਕਲਰ ਹੈਗਾ ਇਹ, ਪੈਰਟ ਵੀ ਨਹੀਂ ਕਹਿ, ਪੈਰਟ ਤਾਂ ਨਹੀਂ ਹੈਗਾ, ਮਹਿੰਦੀ ਟਾਈਪ ਜਿਹਾ ਹੈਗਾ, ਮਹਿੰਦੀ ਵੱਲ ਨੂੰ ਜਾ ਰਿਹਾ।
ਹੂੰ
ਤੇ ਲਓ, ਇਹ ਦੁਪੱਟਾ ਇਹਦਾ ਵਿੱਚੋਂ ਸਾਰਾ ਇਸ ਤਰ੍ਹਾਂ ਰਹੂਗਾ, ਠੀਕ ਹੈ, ਟੈਬੀ ਦੇ ਵਿੱਚ, ਤੇ ਪੱਲਿਆਂ ਦੇ ਉੱਪਰ ਤੁਹਾਨੂੰ ਪੈਚ ਮਿਲੂਗਾ।
ਹੂੰ।
ਠੀਕ ਹੈ ਜੀ। ਤੇ ਪ੍ਰਾਈਸ ਸਾਰਿਆਂ ਦੀ ਸੇਮ ਰਹੂਗੀ ਇੱਕੀ ਸੌ ਸੱਤਰ ਰੁਪਏ। ਤੇ ਲਓ ਜੀ, ਨੈਕਸਟ ਸੂਟ ਹੈਗਾ ਫਰੋਜੀ ਕਲਰ। ਹੁਣ ਡਿਜ਼ਾਈਨ ਚੇਂਜ ਹੋ ਜਾਊਗਾ, ਥੋੜਾ ਜਿਹਾ ਪ੍ਰਿੰਟ ਦਾ ਫਰਕ ਪੈ ਗਿਆ। ਫਰੰਟ ਸਾਈਡ ਦੇਖ ਲਓ ਤੁਸੀਂ, ਫਰੰਟ ਤੇ ਵਰਕ ਹੈ ਥੋੜਾ ਜਿਹਾ ਜ਼ਿਆਦਾ ਹੋ ਗਿਆ, ਮੋਤੀ ਪਲੱਸ ਸਿੱਪੀ ਦਾ ਵਰਕ ਹੈ। ਠੀਕ ਹੈ, ਫਰੋਜੀ ਕਲਰ ਹੈਗਾ, ਬੜਾ ਸੋਹਣਾ ਜਿਹਾ ਫਰੋਜੀ ਹੈ, ਕਾਫੀ ਪਿਆਰਾ ਜਿਹਾ। ਤੇ ਢਾਈ ਮੀਟਰ ਦੀ ਮਸਲੀਨ ਦੀ ਇਹ ਸਲਵਾਰ ਮਿਲੂਗੀ, ਪ੍ਰਿੰਟ ਤੇ ਨੋਟ ਕਰ ਲਿਓ ਬਸ। ਤੇ ਇਹ ਵਾਲਾ ਦੁਪੱਟਾ ਮਿਲੂਗਾ, ਦੁਪੱਟਾ ਟੈਬੀ ਦੇ ਵਿੱਚ ਹੀ ਮਿਲੂਗਾ ਔਰ ਪੱਲਿਆਂ ਤੇ ਤੁਹਾਨੂੰ ਉਦਾਂ ਹੀ ਪੈਚ ਮਿਲੂਗਾ ਸ਼ਰਟ ਦੇ ਨਾਲ ਦਾ। ਠੀਕ ਹੈ ਜੀ, ਆ ਲਓ, ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ ਸਾਰਿਆਂ ਦੀ ਸੇਮ ਹੀ ਰਹੂਗੀ। ਚਲੋ ਨੈਕਸਟ ਦੇਖ ਲਓ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ। ਇਹ ਆਪਾਂ ਪੂਰਾ ਨਹੀਂ ਖੋਲਦੇ, ਮੈਂ ਲਿਫਾਫੇ ਚੋਂ ਕੱਢ ਕੇ ਦਿਖਾ ਦਿੰਦੀ ਹਾਂ ਤੁਹਾਨੂੰ ਇਦਾਂ। ਲਓ ਜੀ, ਇੱਕ ਇਹ ਵਾਲਾ ਕਲਰ ਮਿਲਣਾ ਤੁਹਾਨੂੰ, ਠੀਕ ਹੈ। ਇਹ ਵਾਲੀ ਇਹਦੇ ਨਾਲ ਸਲਵਾਰ ਮਿਲੂਗੀ, ਮਜੰਟਾ ਕਲਰ ਦੀ ਸਲਵਾਰ ਹੋਊਗੀ। ਇਹਦੇ ਵਿੱਚ ਨਾ ਆਹ ਥੋੜਾ ਜਿਹਾ ਡਬਲ ਸ਼ੇਡ ਜਿਹਦਾ ਸੂਟ ਹੈਗਾ ਆ, ਇੱਥੋਂ ਮਜੰਟਾ, ਇੱਥੋਂ ਥੋੜਾ ਜਿਹਾ ਵਿੱਚੋਂ ਵਿੱਚੋਂ ਤੁਹਾਨੂੰ ਰੈੱਡ ਜਿਹਾ ਨਜ਼ਰ ਆਉਂਦਾ ਹੋਊਗਾ, ਟਾਈ ਐਂਡ ਡਾਈ ਟਾਈਪ ਜਿਹਾ ਲੱਗਦਾ ਇਹ ਸੂਟ। ਤੇ ਨਾਲ ਮਿਲੂਗਾ ਜੀ ਇਹ ਵਾਲਾ ਤੁਹਾਨੂੰ ਦੁਪੱਟਾ, ਠੀਕ ਹੈ। ਪੱਲਿਆਂ ਤੇ ਤੁਹਾਨੂੰ ਪੈਚ ਮਿਲੂਗਾ, ਜਿਸ ਤਰ੍ਹਾਂ ਦਾ ਸ਼ਰਟ ਹੈਗਾ ਉਸ ਤਰ੍ਹਾਂ ਦਾ ਪੈਚ ਮਿਲੂਗਾ। ਅਗਲਾ ਦੇਖ ਲਓ ਜੀ, ਅਗਲਾ ਤੁਹਾਨੂੰ ਇਹ ਵਾਲਾ ਕਲਰ ਮਿਲੂਗਾ। ਮੇਰੇ ਖਿਆਲ ਕੱਢਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਇਸ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਹੋ। ਫਿਰ ਵੀ ਮੈਂ ਤੁਹਾਨੂੰ ਕਨਫਰਮ ਕਰ ਲਾਂ ਸਲਵਾਰ ਵਗੈਰਾ ਦਾ ਕਲਰ। ਆਹ ਲਓ। ਲਓ ਜੀ, ਯੈਲੋ ਕਲਰ ਦੇ ਵਿੱਚ ਮਿਲੂਗਾ ਇਹ ਵਾਲਾ ਸੂਟ, ਠੀਕ ਹੈ।
ਯੈਲੋ ਵੀ ਹੋਰ ਹੀ ਹੈ।
ਲਓ, ਇਹ ਵਾਲਾ ਦੁਪੱਟਾ ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ, ਇੱਕ ਤੋਂ ਇੱਕ ਸਾਰੇ ਸੂਟ। ਤੇ ਅਗਲਾ ਸੂਟ ਹੈਗਾ ਜੀ ਸਿਲਵਰ ਗ੍ਰੇ ਕਲਰ ਦੇ ਵਿੱਚ। ਲਓ, ਇਹ ਵਾਲੇ ਸੂਟ, ਠੀਕ। ਟੈਬੀ ਦਾ ਦੁਪੱਟਾ, ਬਰਬਰੀ ਦਾ ਸ਼ਰਟ ਔਰ ਮਸਲੀਨ ਦੀ ਸਲਵਾਰ ਇੱਕੀ ਸੌ ਸੱਤਰ ਰੁਪਏ ਦੇ ਵਿੱਚ। ਸੂਟ ਦੇਖੋ ਤੁਸੀਂ, ਤੇ ਇਹ ਵੀ ਆਪਣਾ ਬਰਬਰੀ ਦੇ ਵਿੱਚ ਹੀ ਆ ਤੇ ਫਰੰਟ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਕਰਕੇ ਮੋਤੀ ਦਾ ਵਰਕ ਮਿਲੂਗਾ। ਬੜਾ ਹੀ ਪਿਆਰਾ ਜਿਹਾ ਵਰਕ ਹੋਇਆ ਪੱਤੀਆਂ ਪੱਤੀਆਂ ਆਈਆਂ ਤੇ, ਤੇ ਦੂਰ ਦੂਰ ਕਰਕੇ ਫਿਰ ਮੋਤੀ ਸਿੱਪੀ ਦਾ ਵਰਕ ਹੈ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ ਤੇ ਇਹ ਢਾਈ ਮੀਟਰ ਦੀ ਬਹੁਤ ਸੋਹਣੀ ਮਸਲੀਨ ਦੀ ਸਲਵਾਰ ਹੈ ਤੇ ਟੈਬੀ ਦਾ ਦੁਪੱਟਾ ਆ ਲਓ, ਤੇ ਟੈਸਲਸ ਲੱਗੇ ਹੋਏ ਨੇ, ਆ ਲਓ ਜੀ।
ਕਿਉਂ?
ਲਓ ਜੀ, ਇਹ ਹੈਗਾ ਇਹਦੇ ਨਾਲ ਟੈਬੀ ਦਾ ਦੁਪੱਟਾ ਤੇ ਦੁਪੱਟੇ ਤੇ ਲੱਗੇ ਹੋਏ ਨੇ ਟੈਸਲਸ, ਠੀਕ ਹੈ ਜੀ। ਦੋਨੋਂ ਸਾਈਡ ਤੁਹਾਨੂੰ ਇਹ ਟੈਸਲਸ ਮਿਲਣਗੇ ਤੇ ਇੱਕ ਇਹਦਾ ਟੈਸਲ ਹੈ ਨਾ ਜਿਹੜਾ ਕਾਰਨਰ ਵਾਲਾ, ਇੱਕ ਕਿਤੇ ਡਿੱਗ ਡੁੱਗ ਪਿਆ। ਆਹ ਤਾਂ ਹੈਗੇ ਆ
ਉਧਰ ਇਹਦਾ ਇਹਦਾ ਹੈ।
ਇਹਦਾ ਇੱਕ ਡਿੱਗ ਪਿਆ ਜੀ। ਚਲੋ ਇਹ ਤੁਸੀਂ ਐਂ ਕਰਿਓ, ਇਹਦੇ ਪੱਚੀ ਰੁਪਏ ਘੱਟ ਦੇ ਦਿਓ, ਤੁਸੀਂ ਰੀਲ ਲਿਆ ਕੇ ਇਹਦਾ ਟੈਸਲ ਬਣਵਾ ਲਿਓ, ਠੀਕ ਹੈ। ਇੱਕੀ ਸੱਤਰ ਦੀ ਬਜਾਏ ਤੁਸੀਂ ਇਹਦੇ ਇੱਕੀ ਸੌ ਪੰਜਾਹ ਦੇ ਦਿਓ, ਵੀਹ ਰੁਪਏ ਆਪਾਂ ਘਟਾ ਦੇ ਤੁਹਾਡੇ। ਤੇ ਲਓ ਜੀ, ਨੈਕਸਟ ਹੈਗਾ ਫਰੋਜੀ ਕਲਰ ਦੇ ਵਿੱਚ। ਆਪਾਂ ਸਾਰਾ ਨਾ ਖੋਲੀਏ, ਸੇਮ ਹੀ ਆ, ਬਸ ਕਲਰ ਫਰਕ ਪੈ ਗਿਆ। ਆਹ ਵਾਲਾ ਡਿਜ਼ਾਈਨ ਹੈ, ਡਿਜ਼ਾਈਨ ਤੁਸੀਂ ਦੇਖ ਚੁੱਕੇ ਹੋ ਪਹਿਲਾਂ, ਠੀਕ ਹੈ। ਲਓ, ਬਹੁਤ ਸੋਹਣਾ ਸੂਟ ਹੈ ਜੀ, ਭੁੱਖ ਲੈਂਦੀ ਹੈ ਦੇਖ ਦੇਖ ਕੇ, ਇੰਨੇ ਪਿਆਰੇ ਸੂਟ ਹੈ। ਫਰੰਟ ਤੇ ਇਹਨਾਂ ਦੇ ਤੁਹਾਨੂੰ ਵਰਕ ਮਿਲੂਗਾ, ਬਹੁਤ ਸੋਹਣਾ ਜਿਹਾ ਵਰਕ ਮਿਲੂਗਾ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਫਰੋਜੀ ਤਾਂ ਨਹੀਂ ਕਹਿ ਸਕਦੇ ਇਹਨੂੰ ਆਪਾਂ, ਸੀ ਗ੍ਰੀਨ ਜਿਹਾ ਹੀ ਕਲਰ ਕਹਿ ਸਕਦੇ ਹਾਂ, ਸੋਹਣਾ ਜਿਹਾ। ਤੇ ਇਹ ਹੈਗਾ ਇਹਦਾ ਦੁਪੱਟਾ ਟੈਬੀ ਦਾ, ਠੀਕ ਹੈ ਜੀ। ਦੁਪੱਟਾ ਖੋਲਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ ਤੇ ਪ੍ਰਾਈਸ ਹੈਗੀ ਹੈ ਇੱਕੀ ਸੌ ਸੱਤਰ।
ਤੇ ਲਓ ਜੀ, ਅਗਲਾ ਸੂਟ ਦੇਖੋ। ਚੈੱਕ ਕਰਕੇ ਭੇਜਾਂਗੇ, ਜੇ ਕਿਸੇ ਦਾ ਟੈਸਲ ਵਗੈਰਾ ਡਿੱਗਿਆ ਹੋਊਗਾ ਤਾਂ ਫਿਰ ਆਪਾਂ ਉਸ ਦੇ ਅਕੋਰਡਿੰਗਲੀ ਐਡਜਸਟ ਕਰ ਲੈਂਦੇ ਹੁੰਦੇ ਆ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਲਓ ਜੀ, ਇੱਕ ਇਹ ਵਾਲਾ ਸੂਟ ਹੈ, ਕਲਰ ਦੇਖ ਲਓ ਤੁਸੀਂ, ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਲਓ, ਸੋਹਣਾ ਜਿਹਾ ਪਿੰਕ ਕਲਰ ਹੈ, ਸੋਹਣਾ ਜਿਹਾ, ਮਜੰਟਾ ਕਲਰ ਨਹੀਂ ਹੈਗਾ, ਐਗਜ਼ੈਕਟ ਜਿਹੜਾ ਪਿੰਕ ਕਲਰ ਹੁੰਦਾ ਉਹ ਵਾਲਾ ਕਲਰ ਹੈ ਇਹ। ਬਹੁਤ ਪਿਆਰਾ ਸੂਟ ਹੈ, ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।